ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video the notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਆਪਣੇ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਜੋ। ਵੱਡੇ ਸਭਰਾ, ਪੱਟੀ ਕੁਛ ਵਿੱਥੀ ਤੇ ਆ, ਦੁੱਬਲੀ, ਬਰਵਾਲਾ, ਇਹ ਸਾਰੇ ਨਾਲ ਲੱਗਦੇ ਲੱਗਦੇ ਜਿਹੜੇ ਪਿੰਡ ਆ। ਤੇ ਬਿਲਕੁਲ ਤੁਸੀਂ ਫਾਰਮ ਤੇ ਵਿਜ਼ਿਟ ਕਰਕੇ ਆਪਦੀ ਤਸੱਲੀ ਕਰਕੇ ਜਿਹੜਾ ਪਸ਼ੂ ਲਿਜਾ ਸਕਦੇ ਜੋ। ਤੇ ਅੱਜ ਤੁਹਾਨੂੰ ਜਿਹੜੀ ਆਪਾਂ ਇੱਕ ਬਿਲਕੁਲ ਐਚ ਐਫ ਦੀ ਵੈੜ ਦਿਖਾਉਣੀ ਆ ਦੂਜੇ ਸੂਏ ਤੇ, ਪਿੱਛੇ ਜਿਹੜੀ ਆ ਏ ਬੀ ਐਸ ਦੇ ਫਰੀਡਮ ਦੀ ਵੱਛੀ ਆ ਗਈ ਆ। ਬਹੁਤ ਸੋਹਣਾ ਬੱਚਾ ਪਾਇਆ, ਬਿਲਕੁਲ ਰੰਗ ਪ੍ਰਿੰਟ ਬੱਚੇ ਦਾ ਬਹੁਤ ਪਿਆਰਾ, ਬਾ ਕਮਾਲ ਆ। ਬਿਲਕੁਲ ਛੋਟਾ ਕੰਨ ਆ ਗਿਆ ਬੱਚੇ ਦਾ। ਤੇ ਵੱਛੀ ਇੱਕ ਗਾਵਾਂ ਨਹੀਂ, ਆਪਾਂ ਦੋ ਲੈ ਕੇ ਜਾਵਾਂਗੇ। ਦੂਜਾ ਸੂਆ ਸੂਈ ਆ ਤੇ ਛੇਕ ਦੇ ਦੰਦ ਜਿਹੜੇ ਹਜੇ ਇਹਨੇ ਵੱਛੀ ਨੇ ਪੱਟਣੇ ਆ। ਬਿਲਕੁਲ ਰਾਤ ਦੀ ਜਿਹੜੀ ਇਹ ਸੂਈ ਹੋਈ ਆ, ਬਿਲਕੁਲ ਸੂਹ ਸਵਾਦ ਦੇ ਵਿੱਚ ਆ ਤੇ ਨਵੀਂ ਵੱਛੀ ਆ, ਚੰਗਾ ਕੱਦ ਕਾਠ ਆ, ਬਹੁਤ ਸੋਹਣੀ ਆ। ਚੈੱਕ ਕਰੋ ਵੀਰੇ, ਵੀਰ ਖੋਲ ਕੇ ਜ਼ਰੂਰ ਦਿਖਾਈਏ। ਆਹ ਦੇਖੋ ਜੀ, ਬਿਲਕੁਲ ਸੂਹ ਨੂੰ ਲੇਵਾ ਟੱਚ ਹੋ ਕੇ ਬਿਲਕੁਲ ਅੱਗੇ ਜਾ ਕੇ ਤੁਹਾਨੂੰ ਟੱਚ ਹੁੰਦਾ ਤੇ ਥਣ ਵੀ ਬਹੁਤ ਸੋਹਣਾ ਲੱਗਾ ਵਾ, ਮੁੱਠੀ ਵਾਲਾ ਥਣ ਆ, ਬਿਲਕੁਲ ਫਾੜੀ ਵਾਲਾ ਲੇਵਾ ਅੱਗੇ ਜਿਹੜਾ ਤੁਹਾਨੂੰ ਨੂੰ ਟੱਚ ਹੁੰਦਾ। ਤੇ ਬਿਲਕੁਲ ਜਿਹੜੇ ਬਲੈਕ ਥਣ ਆ ਗਿਆ, ਬਲੈਕ ਥਣ ਹਮੇਸ਼ਾ ਹੀ ਜਿਹੜਾ ਮਸਟੈਟਸ ਦਾ ਘੱਟ ਕਾਰਨ ਰਹਿੰਦਾ ਤੇ ਨਿੱਗਰ ਲੇਵਾ ਵਾ ਤੇ ਫਾੜੀ ਵਾਲਾ ਵਾ ਤੇ ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਜਿਹੜੀ ਆਸ ਕਰ ਸਕਦੇ ਆ। ਬਹੁਤ ਸੋਹਣੀ ਵੱਛੀ, ਚੰਗਾ ਕੱਦ ਕਾਠ ਤੇ ਰੇਟ ਵੀ ਜਿਹੜਾ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ। ਬਾਕੀ ਆਪਾਂ ਦੋ ਦੋ ਚਾਰ ਚਾਰ ਜਿਹੜੀਆਂ ਧਾਰਾਂ ਤੁਹਾਨੂੰ ਜ਼ਰੂਰ ਮਾਰ ਕੇ ਦਿਖਾਉਣੇ ਆ।
ਸਵੇਰੇ ਵੀ ਮਤਲਬ ਆਪਾਂ ਇਹਨੂੰ ਕੋਈ ਕੋਈ ਚਾਰ ਲੀਟਰ, ਸਾਢੇ ਚਾਰ ਲੀਟਰ ਬੱਚੇ ਨੂੰ ਪਿਆ ਕੇ ਚੋਇਆ ਹੋਇਆ ਵਾ।
ਬਿਲਕੁਲ ਸਵੇਰੇ ਜਿਹੜੀ ਇਹਦੀ ਚੁਆਈ ਹੋ ਚੁੱਕੀ ਆ।
ਹਾਂਜੀ, ਹੁਣ ਵੀ ਕੋਈ ਟਾਈਮ ਅਜੇ ਸਾਢੇ ਕੁ ਨੌ ਦਾ, ਨੌ ਦਾ ਵਾ।
ਹਾਂ ਬਿਲਕੁਲ ਜੀ, ਸਵੇਰੇ ਜਿਹੜੀ ਇਹਦੀ ਚੁਆਈ ਇੱਕ ਵਾਰੀ ਹੋ ਚੁੱਕੀ ਆ।
ਹਾਂਜੀ,
ਬਾਕੀ ਆਪਾਂ ਤੁਹਾਨੂੰ ਹੁਣ ਵੀ ਧਾਰਾਂ ਮਾਰ ਕੇ ਜ਼ਰੂਰ ਦਿਖਾਉਣੇ ਆ। ਹੂੰ ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ, ਬਹੁਤ ਵਧੀਆ।
ਕੋਈ ਭੂਰ ਛੱਟਾ ਨਹੀਂਗਾ।
ਠੀਕ ਹੈ ਜੀ। ਬਾਕੀ ਇਹਦਾ ਰੇਟ ਬਹੁਤ ਜਿਹੜਾ ਜਾਇਜ਼ ਆ ਬਾਹਰ ਦੀ ਮਾਰਕੀਟ ਦੇ ਹਿਸਾਬ ਨਾਲ, ਸਾਢੇ ਛਿਆਹਠ ਹਜ਼ਾਰ ਰੁਪਈਆ ਰੇਟ ਆ। ਉਹ 'ਚੋਂ ਜਿਹੜਾ ਮਾਨਤਾਨ ਘਰ ਆਏ ਭਰਾਵਾਂ ਦਾ ਜ਼ਰੂਰ ਕੀਤਾ ਜਾਊਗਾ। ਕੋਈ ਆਨਲਾਈਨ ਵੀ ਸੌਦਾ ਕਰਦਾ ਤੇ ਆਪਾਂ ਜਿਹੜਾ ਆਪਦੀ ਤਸੱਲੀ ਤੇ ਜਿਹੜਾ ਪਸ਼ੂ ਨੂੰ ਭੇਜ ਸਕਦੇ ਆ। ਵੰਡ ਸਪੇਸ ਬਹੁਤ ਸੋਹਣੀ ਆ ਥਣਾਂ ਦੀ, ਕੋਈ ਵੀ ਭਰਾ ਜਿਹੜਾ ਮੁੱਠੀ ਵਾਲਾ ਥਣ ਆ, ਬਿਲਕੁਲ ਹੱਥੀਂ ਚੁਆਈ ਜਿਹੜੀ ਆਪਾਂ ਕਰ ਸਕਦੇ ਆ, ਕੋਈ ਵਾਧ ਘਾਟ ਨਹੀਂ, ਕੋਈ ਫੋਟ ਛਾਂਗ ਨਹੀਂ।
ਹਾਥੀ ਚਵਾਈ ਵਾਲਾ ਥਣ ਬਹੁਤ ਸੋਹਣਾ।
ਤੇ ਜਿਹੜੀ ਹਜੇ ਸੂਹ ਸਵਾਦ ਦੇ ਵਿੱਚ ਆ ਪਸ਼ੂ ਜਿਹੜਾ ਜਾ ਕੇ ਦੁੱਧ ਲੈਵਲ ਤੇ ਪੰਦਰਾਂ ਤੋਂ ਵੀਹ ਦਿਨ ਚ ਆਉਂਦਾ ਤੇ ਕਰਮਾਂ ਵਾਲੀ ਇਹ ਵੀ ਬਹੁਤ ਛੇਤੀ ਆਊਗੀ। ਤੇ ਕੰਟੈਕਟ ਨੰਬਰ ਆਪਣਾ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।